ਇਹ ਉਹੀ ਮੋਟਰਸਾਈਕਲ ਹੈ ਜਿਹਦੇ ਉੱਤੇ ਇੱਕ ਲੇਡੀਜ਼ ਤੇ ਇੱਕ ਬੰਦਾ ਸੀਗਾ, ਜੋ ਕਿ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਇਹ ਕਾਰ ਦੀ ਟੱਕਰ ਦੇ ਨਾਲ। ਤਸਵੀਰਾਂ ਦਿਖਾ ਰਹੇ ਹਾਂ ਫਿਲਹਾਲ, ਜੋ ਕਿ ਇੱਕ ਬਹੁਤ ਜ਼ਬਰਦਸਤ ਐਕਸੀਡੈਂਟ ਹੁੰਦਾ ਹੈ। ਐਕਸੀਡੈਂਟ ਦੇ ਦੌਰਾਨ ਫਿਲਹਾਲ ਇੱਥੇ ਪੁਲਿਸ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਮੌਜੂਦ। ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਗੱਡੀ ਨੂੰ ਅਸੀਂ ਆਪ ਪਿੱਛੋਂ ਬਹੁਤ ਸਪੀਡ ਤੇ ਆਂਦਾ ਦੇਖਿਆ। ਦੇਖ ਸਕਦੇ ਹੋ ਇੱਕ ਮੀਆਂ ਬੀਬੀ ਦੱਸੇ ਜਾ ਰਹੇ ਨੇ ਜੋ ਕਿ ਇਸ ਕਾਰ ਦੀ ਚਪੇਟ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਗੰਭੀਰ ਸੱਟਾਂ ਵੱਜੀਆਂ ਨੇ ਤੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪਹਿਲਾਂ ਕੰਡੀਸ਼ਨ ਕਿਸ ਤਰ੍ਹਾਂ, ਗੱਡੀ ਦੇ ਵਿੱਚ ਕਿੰਨੀ ਕੁ ਸਪੀਡ ਹੋ ਸਕਦੀ ਹੈ, ਜੋ ਕਿ ਏਅਰ ਬੈਗ ਤੱਕ ਵੀ ਗੱਡੀ ਦੇ ਖੁੱਲ ਗਏ ਨੇ। ਤੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਜੋ ਕਿ ਗੱਡੀ ਦੇ ਵਿੱਚ ਸਵਾਰ ਸੀਗੇ, ਉਹਨਾਂ ਵੱਲੋਂ ਕੋਈ ਨਸ਼ਾ ਪੱਤਾ ਜਾਂ ਕੋਈ ਹੋਰ ਚੀਜ਼ ਦਾ ਸੇਵਨ ਕੀਤਾ ਗਿਆ ਸੀ। ਫਿਲਹਾਲ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਮਾਲਪੁਰ ਚੌਂਕ ਦੀਆਂ, ਜਿੱਥੇ ਹਰ ਵਕਤ ਪੁਲਿਸ ਖੜੀ ਰਹਿੰਦੀ ਹੈ, ਮੌਜੂਦ ਰਹਿੰਦੀ ਹੈ, ਉੱਥੇ ਫਿਲਹਾਲ 5 ਤੋਂ 10 ਮਿੰਟ ਹੋ ਗਏ ਕੋਈ ਪੁਲਿਸ ਦਾ ਅਧਿਕਾਰੀ ਫਿਲਹਾਲ ਨਜ਼ਰ ਨਹੀਂ ਆ ਰਿਹਾ। ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ।
ਕਿੱਥੇ ਗਿਆ ਮੁੰਡਾ?
ਮੁੰਡੇ ਤਾਂ ਫੜੇ ਜਾਣਗੇ ਕੋਈ, ਮੁੰਡੇ ਤਾਂ ਕਿਤੇ ਨਹੀਂ ਜਾਂਦੇ। ਬੋਲ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਰੇਸਾਂ ਲਾ ਰਹੇ ਸੀ।
ਹਾਂਜੀ, ਰੇਸਾਂ ਲੱਗ ਰਹੀਆਂ ਸੀਗੀਆਂ।
ਗੱਡੀ ਬਹੁਤ ਤੇਜ਼ ਆਈ ਹੈ।
ਅੱਛਾ ਅੱਛਾ ਜੀ, ਇਹਨਾਂ ਨੇ ਕਿਹਨੂੰ ਹਿੱਟ ਕਿਹਨੂੰ ਕੀਤਾ ਇਹਨਾਂ ਨੇ?
ਏਅਰ ਬੈਗ ਖੁੱਲ ਗਏ ਨੇ ਗੱਡੀ ਦੇ।
ਤੇ ਦੇਖ ਸਕਦੇ ਹੋ ਜੋ ਕਿ ਜਿਨ੍ਹਾਂ ਦਾ ਹਾਂ ਐਕਸੀਡੈਂਟ ਹੋਇਆ, ਇਹਨਾਂ ਨੂੰ ਹਸਪੀਟਲ ਲੈ ਕੇ ਜਾ। ਹਾਂਜੀ, ਅੱਛਾ, ਇਹ ਰੇਸਾਂ ਲਗਾ ਰਹੇ ਸੀ ਇੱਥੇ?
ਦੂਜੀ ਗਾੜੀ ਤੇਜ਼ ਪਹਿਲੇ ਮੇਰੀ ਗੱਡੀ ਮਾਰਨ ਲੱਗੇ ਸੀਗੇ, ਪਹਿਲੇ ਮੇਰੀ ਗੱਡੀ ਮਾਰਨ ਲੱਗੇ ਸੀ।
ਅੱਛਾ ਜੀ।
ਹਾਂਜੀ, ਦੋ ਵਰਨਾ ਸੀ।
ਅੱਛਾ ਜੀ।
ਮੇਰੇ ਕੋਲੋਂ ਲੰਘੇ, ਮੇਰੇ ਮਾਰਨ ਲੱਗੇ ਸੀਗੇ। ਮੇਰੀ ਗੱਡੀ ਲੱਗੇ ਸੀਗੇ।
ਅੱਛਾ। ਅੱਛਾ ਜੀ।
ਕੋਲੋਂ ਲੰਘੇ ਨੇ ਬਾਈਪਾਸ ਹੋ ਕੇ।
ਅੱਛਾ ਜੀ।
ਕੋਲੋਂ ਮੈਨੂੰ ਪਤਾ ਸੀ ਹਾਲ ਹੋਣਾ ਹੈ, ਮੈਨੂੰ ਪਤਾ ਸੀ।
ਤੇ ਇਹ ਨਹੀਂ, ਇਹ ਪਤਾ ਲੱਗਾ ਕਿਹਦੇ ਨਾਲ ਹਿੱਟ ਹੋਏ ਨੇ? ਆਹ
ਮੈਂ ਪਿੱਛੇ ਸੀਗਾ।
ਅੱਛਾ ਅੱਛਾ ਜੀ।
ਦੋ ਵਰਨਾ ਸੀਗੀਆਂ, ਅਸੀਂ ਖੁਦ ਦੇਖਿਆ ਨੇ।
ਅੱਛਾ ਜੀ। ਅੱਛਾ ਜੀ।
ਇੱਕ ਮੋਟਰਸਾਈਕਲ ਹੋਰ ਚ ਵੱਜੇ।
ਮੈਨੂੰ ਓਵਰਟੇਕ ਕਰਕੇ ਆਏ।
ਅੱਛਾ ਅੱਛਾ ਜੀ, ਪੂਰੀ ਸਪੀਡ ਸੀਗੀ ਗੱਡੀ ਦੀ ਜੀ?
150, 150 ਪਲੱਸ ਸਪੀਡ ਸੀ।
ਤੇ
ਆਧਾਰ ਕਾਰਡ ਲਓ ਉਹਨਾਂ ਦੇ।
ਦੇਖ ਸਕਦੇ ਹੋ ਤੁਸੀਂ ਫਿਲਹਾਲ ਜੋ ਕਿ ਜਮਾਲਪੁਰ ਚੌਂਕ, ਜਿੱਥੇ ਪੁਲਿਸ ਦਾ ਹਰ ਵਕਤ ਜਮਾਵੜਾ ਰਹਿੰਦਾ, ਫਿਲਹਾਲ ਜੋ ਕਿ ਬੜਾ ਜ਼ਬਰਦਸਤ ਇੱਕ ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਦੌਰਾਨ ਮੌਕੇ ਤੇ ਨਾ ਹੀ ਕੋਈ ਪੁਲਿਸ ਦਾ ਅਧਿਕਾਰੀ ਇੱਥੇ ਮੌਜੂਦ ਆ। ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ।
ਫਿਲਹਾਲ ਜੋ ਕਿ ਪੂਰੀ ਸਪੀਡ ਤੇ, ਲੋਕਾਂ ਦੇ ਦੱਸਣ ਦੇ ਮੁਤਾਬਿਕ ਇਹ 150 ਪਲੱਸ ਦੀ ਸਪੀਡ ਤੇ ਜੋ ਕਾਰ। ਬਾਈ ਜੀ, ਤੁਸੀਂ ਨਾਲ ਸੀਗੇ ਜੀ? ਹਾਂਜੀ, ਉਹ ਵੀਰ ਜੀ, ਤੁਸੀਂ ਨਾਲ ਸੀਗੇ ਜੀ?
ਓਏ ਨਾਲ ਹੀ ਸੀ, ਆਟੋ ਸੀ, ਇਹੀ ਸੀ। ਇੱਕ ਬੰਦਾ ਭੇਜੋ ਉਹਨਾਂ ਦੇ ਨਾਲ ਪਹਿਲਾਂ।
ਤੁਹਾਡੇ ਇੱਕ ਮਿੰਟ, ਹਾਂਜੀ, ਇੱਕ ਮਿੰਟ, ਉਹ ਚੱਲ, ਹਾਂਜੀ
ਉਹ ਭਰਾਵਾ, ਐਡੀ ਤੂੰ ਤੇਜ਼ ਸਪੀਡ ਤੋਂ ਆ ਰਿਹਾ ਗੱਡੀ ਲੈ ਕੇ ਓਵਰਟੇਕ ਲੈ ਕੇ।
ਹਾਂਜੀ। ਸਾਰਿਆਂ ਦਾ ਕਹਿਣਾ, ਇੱਕ ਮਿੰਟ, ਸਾਰਿਆਂ ਦਾ ਕਹਿਣਾ ਹੈ, ਇੱਕ ਮਿੰਟ,
ਕੀ ਹਾਂ ਹੈ ਸਪੀਡ ਸੀ, ਓਵਰ ਸਪੀਡ ਸੀ, ਓਵਰ ਸਪੀਡ ਸੀ।
ਹਾਂਜੀ, ਅੱਜ ਨਾਲ ਹੀ ਸੀਗੇ ਸਾਰੇ
ਦੋ ਗੱਡੀਆਂ ਸੀ, ਦੋ ਵਰਨਾ ਸੀਗੀਆਂ ਇਹਨਾਂ ਦੀਆਂ।
ਤੁਹਾਨੂੰ?
ਉਹ ਇਹਨੇ ਦੋ ਵਰਨਾ ਸੀਗੀਆਂ, ਦੋ ਗੱਡੀਆਂ ਸੀ ਵਰਨਾ, ਦੋ ਵਰਨਾ ਸੀਗੀਆਂ, ਦੋਨਾਂ ਹੀ ਰੇਸ ਲੱਗ ਰਹੀ ਸੀ।
ਅੱਛਾ ਜੀ,
ਦੋ ਵਰਨਾ ਸੀਗੀਆਂ, ਇੱਕ ਵਰਨਾ ਨਿਕਲ ਚੁੱਕੀ ਹੈ, ਇੱਕ ਨਿਕਲ ਚੁੱਕੀ ਹੈ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਕੀ ਨਾਮ ਹੈ ਜੀ ਤੁਹਾਡਾ?
ਹਾਂ, ਇਹ ਪਿੱਛੇ ਸੀ ਪਹਿਲੇ ਮੇਰੀ ਗੱਡੀ।
ਹਾਂਜੀ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ, ਹਾਂਜੀ ਹਾਂਜੀ, ਠੀਕ ਹੈ ਜੀ।
ਦੋ ਵਰਨਾ ਸੀਗੀਆਂ।
ਅੱਛਾ, ਦੇਖ ਸਕਦੇ ਹੋ ਜੋ ਕਿ ਫਿਲਹਾਲ ਜੋ ਦੱਸਿਆ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ। ਲੋਕਾਂ ਦੇ ਦੱਸਣ ਦੇ ਮੁਤਾਬਿਕ ਜੋ ਕਿ ਦੋ ਕਾਰਾਂ ਆਪਸ ਦੇ ਵਿੱਚ ਰੇਸ ਲਗਾ ਰਹੀਆਂ ਸੀਗੀਆਂ ਤੇ ਰੇਸ ਦੇ ਮੁਤਾਬਕ ਇਹਨਾਂ ਦੀ ਸਪੀਡ ਜੋ ਕਿ 150 ਪਲੱਸ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਦੀ ਬਾਜੀ ਵੱਜੀ ਹੈ ਤੇ ਨਾਲ ਵਿੱਚ ਜੋ ਏਅਰ ਬੈਗ ਸੀਗੇ ਉਹ ਵੀ ਖੁੱਲੇ ਹੋਏ ਨੇ। ਤੇ ਮੌਕੇ ਤੇ ਕੋਈ ਪੁਲਿਸ ਦਾ ਅਧਿਕਾਰੀ, ਜੋ ਕਿ ਜਮਾਲਪੁਰ ਚੌਂਕ ਦੀ ਗੱਲ ਕਰੀਏ, ਫਿਲਹਾਲ ਇੱਥੇ ਹਰ ਵਕਤ ਜੋ ਪੁਲਿਸ ਚਲਾਨ ਕੱਟਣ ਤੇ ਲੱਗੀ ਹੁੰਦੀ ਹੈ, ਫਿਲਹਾਲ ਮੌਕੇ ਤੇ ਕੋਈ ਪੁਲਿਸ ਦਾ ਅਧਿਕਾਰੀ ਇੱਥੇ ਮੌਜੂਦ ਨਹੀਂ ਹੈ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਮਾਲਪੁਰ ਚੌਂਕ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ ਹੁੰਦਾ, ਜੋ ਕਿ ਐਕਸੀਡੈਂਟ ਦੇ ਨਾਲ ਵਿੱਚ ਘਾਇਲ ਹੋਏ ਨੇ, ਉਹਨਾਂ ਨੂੰ ਹਸਪੀਟਲ ਭੇਜਿਆ ਜਾ ਰਿਹਾ।
ਭਾਜੀ, ਇੱਧਰ ਪਾਓ ਯਾਰ, ਅੱਧਾ ਘੰਟਾ ਹੋ ਗਿਆ ਲੇਡੀਜ਼ ਨੂੰ ਲੈ ਕੇ ਨਹੀਂ ਜਾਂਦੇ ਪਏ।
ਬੰਦਾ ਪਰਲੇ ਪਾਸੇ ਪਾਇਆ ਵੀਰੇ।
ਜਦੋਂ ਉਹਨੂੰ ਕੁਝ ਹੋਏਗਾ ਤਾਂ ਲੈ ਕੇ ਜਾਣਗੇ।
ਉਹ
ਭੈਣ ਚੋ, ਯਾਰ ਵੇਖੋ, ਲੈ ਕੇ ਨਹੀਂ
ਹਲੋ ਵੀਰੇ,
ਦੇਖ ਸਕਦੇ ਹੋ ਕਿਉਂ ਨਹੀਂ ਲੈ ਕੇ ਜਾ ਰਹੇ ਜੀ?
ਜਾਂਦੇ ਪਏ। ਇਹ ਬੰਦੇ ਦੀ ਫੋਟੋ
ਇੱਕ ਬੰਦਾ ਦੂਜੇ ਪਾਸੇ ਪਾਇਆ।
ਦੇਖ ਸਕਦੇ ਹੋ, ਦੇਖ ਸਕਦੇ ਹੋ ਲੈ ਕੇ ਜਾ ਰਹੇ ਨੇ ਜੀ ਇਹਨਾਂ ਨੂੰ ਹਸਪੀਟਲ।
ਹੈਲੋ, ਦੋ ਗੱਡੀਆਂ ਸੀਗੀਆਂ।
ਓਏ ਇੱਕ ਬੰਦਾ ਵੀਰੇ ਉਧਰ ਪਰਲੇ ਪਾਸੇ ਬੇਹੋਸ਼ ਹੋ ਕੇ
ਦੇਖੋ, ਆਟੋ ਦੇ ਵਿੱਚ ਪਾ ਕੇ ਜੋ ਲੇਡੀਜ਼ ਦੇ ਬਹੁਤ ਸੱਟ ਵੱਜੀ ਹੋਈ ਆ, ਉਹਨੂੰ
ਕੱਟੀ ਸਪੀਡ ਲੈ ਚੱਲਿਆ।
ਕਿਹੜੇ ਹਸਪੀਟਲ ਲੈ ਕੇ ਚੱਲੇ ਆ ਜੀ?
ਦੂਸਰਾ ਬੰਦਾ ਕਿੱਥੇ ਹੈ?
ਹੈਂ?
ਦੂਸਰਾ ਬੰਦਾ।
ਤੇ ਹੋਰ ਵੀ ਇੱਕ ਕਹਿੰਦੇ ਮੀਆਂ ਬੀਬੀ ਸੀਗੇ ਬਾਈਕ ਦੇ ਉੱਤੇ, ਇੱਕ ਬੰਦਾ ਹੋਰ ਹੈ ਜੋ ਕਿ ਦੇਖਦੇ ਆ ਕਿ ਆਹੋ।
ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਨਿਕਲ ਚੁੱਕੀ ਰੇਸ ਨਾਲ।
ਅੱਛਾ, ਦੋ ਗੱਡੀਆਂ ਸੀਗੀਆਂ, ਰੇਸਾਂ ਲੱਗ ਰਹੇ।
ਦੋ ਦੋ ਵਰਨਾ ਸੀ, ਦੋਨੋਂ ਬਲੈਕ ਕਲਰ ਦੀਆਂ। ਕੀ ਕੰਡੀਸ਼ਨ ਹੈ?
ਕਿਸ ਤਰ੍ਹਾਂ, ਠੀਕ ਹੈ?
ਵੀਰੇ, ਲੈ ਜਾਓ ਇਹਨੂੰ ਵੀ ਯਾਰ।
ਹਸਪੀਟਲ ਲੈ ਕੇ ਜਾਓ।
ਭਾਜੀ, ਅੰਕਲ,
ਦੇਖ ਸਕਦੇ ਹੋ ਦੋ ਜਣੇ ਜੋ ਕਿ ਬਾਈਕ ਸਵਾਰ ਸੀਗੇ, ਪਿੱਛੋਂ ਪੂਰੀ ਸਪੀਡ ਦੇ ਵਿੱਚ।
ਇੱਕ ਮਿੰਟ, ਗੱਲ ਸੁਣੋ, ਇੱਕ ਮਿੰਟ।
ਲੈ ਲਿਆ, ਲੈ ਲਿਆ, ਲੈ ਲਿਆ।
ਜਿਹੜਾ ਕਹਿੰਦੇ 20 ਲੱਖ ਦੀ ਗੱਡੀ ਲੱਗੀ ਹੈ, ਉਹ ਇਲਾਜ ਕਰਾਊਗਾ ਇਹਨਾਂ ਦਾ। ਗੱਡੀ ਲੈ ਕੇ ਚਲੋ।
ਬਿਲਕੁਲ ਜੀ, ਬਿਲਕੁਲ। ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੈਮ।
ਜੋ ਕਿ
ਮਗਰ ਲੱਗਾ ਆ, ਉਹਨੂੰ ਲੈ ਕੇ ਨਹੀਂ ਜਾ ਰਿਹਾ। ਵਿਖਾਓ ਭਾਜੀ, ਕਿਉਂ ਨਹੀਂ ਲੈ ਕੇ ਜਾ ਰਿਹਾ ਉਹਨੂੰ ਪਹਿਲਾਂ?
ਜੋ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ।
ਲਾਇ ਕਰਾਵੇ ਹੁਣ ਭਾਜੀ, ਆ ਗੱਡੀ ਦਾ ਨੰਬਰ।
ਗੱਡੀ 'ਚ ਕਾਗਜ਼ ਵੀ ਹੋਣਗੇ, ਕਾਗਜ਼।
ਹਾਂ ਹਾਂ।
ਆ ਰਹੀ ਭਾਈ, ਲੋ ਨੰਬਰ ਪਲੇਟ। ਆ ਪਲੇਟ ਓਵਰ ਸਪੀਡ ਦੀ ਭਾਈ ਇਹ। ਉਹ ਬੰਦਾ ਕਿੱਥੇ ਭਾਈ? ਉਹ ਗੱਡੀ ਵਾਲਾ, ਉਹ ਗੱਡੀ ਵਾਲੇ ਨੂੰ
ਲਾਇ ਕਰਾਉਣ ਲਈ।
ਦੇਖ ਸਕਦੇ ਹੋ ਕਿਸ ਤਰ੍ਹਾਂ
ਕਿੱਥੇ?
ਤੇ ਸੀਗੇ, ਜਾਣਦੇ ਹੋ ਤੁਸੀਂ ਇਹਨਾਂ ਨੂੰ? ਕੀ ਨਾਮ ਹੈ ਜੀ ਇਹਨਾਂ ਦਾ?
ਇਹਦਾ ਨਾਮ ਇਹਦਾ ਇਹਨੂੰ ਉਹ ਕਹਿੰਦੇ ਹਿਰਦੇਪਾਲ ਕਹਿੰਦੇ ਇਹਨੂੰ।
ਅੱਛਾ, ਕਿੱਥੇ ਦਾ ਰਹਿਣ ਵਾਲਾ?
ਇਹ ਇੱਥੇ ਰਹਿਣ ਵਾਲਾ, ਪਿੱਛੇ ਦਾ ਰਹਿਣ ਵਾਲਾ। ਮੇਰੇ ਨਾਲ ਵੋਲਟਾਸ 'ਚ ਕੰਮ ਕਰਦਾ ਸੀ। ਮੈਨੂੰ ਹੁਣੇ ਫੋਨ ਆਇਆ, ਕਹਿੰਦੇ ਤੁਹਾਡੇ ਯਾਰ ਦੋਸਤ ਐਕਸੀਡੈਂਟ ਹੋ ਗਿਆ।
ਅੱਛਾ।
ਤੁਸੀਂ ਜਾਣਦੇ ਹੋ? ਮੈਂ ਕਿਹਾ ਹਾਂਜੀ, ਮੈਂ ਜਾਣਦਾ। ਜਦ ਮੈਂ ਇਹਦੀ ਫੋਟੋ ਦੇਖੀ ਤਾਂ ਹਿਰਦੇਪਾਲ ਆ, ਇਹਦੀ ਇਕੱਲੀ ਦਾਦੀ ਹੈਗੀ ਆ।
ਅੱਛਾ।
ਇਹ ਆਪਣੀ ਦਾਦੀ ਕੋਲ ਰਹਿੰਦਾ ਸੀਗਾ, ਇਹਦੀ ਭੈਣ ਆ, ਭੈਣ ਦਾ ਵਿਆਹ ਹੋਇਆ ਹੋਇਆ।
ਅੱਛਾ।
ਤੇ ਮੇਰੇ ਨਾਲ ਵੋਲਟਾਸ ਕੰਪਨੀ 'ਚ ਕੰਮ ਕਰਦਾ ਸੀ। ਹੁਣ ਮੈਨੂੰ ਫੋਨ ਆਇਆ ਤੇ ਮੈਂ ਤਾਂ ਆਪਣੇ ਘਰੋਂ ਉੱਠ ਕੇ, ਸੁੱਤਾ ਪਿਆ ਸੀਗਾ, ਮੈਂ ਸੁੱਤਾ ਪਿਆ ਉੱਠ ਕੇ ਇੱਥੇ ਆਇਆ।
ਅੱਛਾ, ਕਿੰਨੀ ਕੁ ਉਮਰ ਹੈ?
ਇਹਦੀ ਉਮਰ ਹੈਗੀ ਆ, ਮਤਲਬ 29 ਕੁ ਸਾਲ ਦਾ ਹੈਗਾ ਹੈ। ਇਹਦੀ 29 ਸਾਲ ਉਮਰ ਹੈਗੀ ਆ।
ਠੀਕ ਹੈ ਜੀ।
ਮੋਤੀ ਨਗਰ ਥਾਣੇ।
ਅੱਛਾ ਸਰ, ਪਤਾ ਲੱਗਿਆ ਕਿ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਤੇ ਕਿੰਨੇ ਕੁ ਲੋਕ ਸੀਗੇ ਵਿੱਚ ਜਾਂ ਕਿੰਨੇ ਇੰਜਰਡ ਹੋਏ ਆ ਜੀ?
ਮੈਂ ਤਾਂ ਮੌਜੂਦਾ ਹੁਣੇ ਜਸਟ ਆਇਆ ਹੀ ਆ।
ਅੱਛਾ ਜੀ।
ਉਹਨਾਂ ਨੂੰ ਕੰਟਰੋਲ ਤੋਂ ਜਨਾਬ ਉਹਨਾਂ ਨੂੰ ਫੋਨ ਆਇਆ ਆ।
ਅੱਛਾ ਜੀ।
ਤੇ ਅਸੀਂ ਤਾਂ ਪੀਸੀਆਰ ਵਾਲੇ ਆ।
ਅੱਛਾ।
ਤੇ ਸਾਨੂੰ ਸਾਡੇ ਜ਼ੋਨਲ ਸਾਹਿਬਾਨ ਨੇ ਫੋਨ ਕੀਤਾ।
ਠੀਕ ਹੈ ਜੀ।
ਮੌਜੂਦਾ ਹੁਣੇ ਜਸਟ ਆਏ ਹੀ।
ਅੱਛਾ ਜੀ, ਤੇ ਪਤਾ ਨਹੀਂ ਲੱਗ ਪਾਇਆ ਕਿੰਨੇ ਕੁ ਲੋਕ ਇੰਜਰਡ ਹੋਏ ਜਾਂ ਕਿਸ ਤਰ੍ਹਾਂ?
ਇਹਦੇ ਬਾਰੇ ਸਰ ਸਾਡੇ
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਜੀ, ਆ ਜਿਹੜਾ ਐਕਸੀਡੈਂਟ ਹੋਇਆ, ਪਤਾ ਲੱਗ ਪਾਇਆ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਆ?
ਹੋਇਆਗਾ ਜੋ ਕੰਟਰੋਲ ਦਾ ਮੈਸੇਜ ਆਏਗਾ, ਉੱਥੇ ਜਾਮ ਲੱਗਾ ਚੌਂਕ 'ਚ।
ਅੱਛਾ ਜੀ।
ਐਕਸੀਡੈਂਟ ਹੋਇਆਗਾ। ਅਸੀਂ ਮੌਕੇ ਤੇ ਆ ਕੇ ਦੇਖਿਆ ਵੀ ਕੰਨ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਇਹ ਬੰਦੇ ਫੱਟੜ ਸੀਗੇ, ਆਪਾਂ ਕੋਰਟ ਦੇ ਉੱਤੇ ਲੱਗੇ ਆ।
ਅੱਛਾ।
ਬਾਕੀ ਇਹ ਗੱਡੀਆਂ ਮੋਟਰਸਾਈਕਲ ਤੋਂ ਖੜੇ ਸੀ।
ਅੱਛਾ।
ਉਹ ਵੀ ਬੰਦੇ ਦੇ ਕੋਈ ਪਤਾ ਮਿਲਿਆ ਲੱਗਾ, ਡਿਊਟੀ ਅਫਸਰ ਮੌਕੇ ਬੁਲਾਇਆ ਮੌਕੇ ਤੇ, ਉਹ ਆ ਕੇ ਦੇਖਣ ਕਾਰਵਾਈ ਕਰਕੇ ਦੇਖਣ।
ਅੱਛਾ ਸਰ, ਪਤਾ ਲੱਗ ਪਾਇਆ ਉਹ ਬੰਦੇ ਜਿਹੜੇ ਇੰਜਰਡ ਹੋਏ ਨੇ ਕਿੱਥੇ ਦੇ ਰਹਿਣ ਵਾਲੇ ਆ ਜਾਂ ਕੁਝ? ਅੱਛਾ, ਕਿੰਨੇ ਜਣੇ ਸੀਗੇ ਜੀ?
ਹੁਣ ਬਾਅਦ ਦੇ ਵਿੱਚ ਆਏ ਨਾ ਮੌਕੇ ਤੇ ਇੱਥੇ।
ਅੱਛਾ ਜੀ।
ਸਾਡੇ ਆਉਣ ਤੋਂ ਪਹਿਲਾਂ ਹੀ ਜਿਹੜੇ ਬੰਦੇ ਫੱਟੜ ਸੀ, ਉਹ ਆਪਣੇ ਆਪ ਹੀ ਬੰਦੇ ਲੈ ਗਏ ਉਹਨਾਂ ਨੂੰ।
ਅੱਛਾ, ਨਹੀਂ ਪਤਾ ਲੱਗਿਆ ਕਿੰਨੇ ਕੁ ਬੰਦੇ ਸੀਗੇ, ਦੋ ਬੰਦੇ ਜਾਂ ਕਿੰਨੇ ਬੰਦੇ ਸੀਗੇ?
ਅਜੇ ਤੱਕ ਤਾਂ ਇਹੀ ਪਤਾ ਲੱਗਾ ਕਿ ਇੱਕ ਜਨਾਨੀ ਹੈ।
ਅੱਛਾ ਜੀ।
ਮੋਟਰਸਾਈਕਲ ਵਾਲੇ ਇੱਕ ਬੰਦਾ ਸੀ ਨਾਲ।
ਅੱਛਾ ਜੀ।
ਬਾਕੀ ਗੱਡੀਆਂ ਦਾ ਪਤਾ ਨਹੀਂ ਕਿਹੜੇ ਬੰਦੇ ਨਾਲ ਲੱਗੇ।
ਠੀਕ ਹੈ ਜੀ।
ਪਤਾ ਲੱਗਦਾ ਵੀ ਪਤਾ ਕਰਦੇ ਕੋਈ ਜਾ ਕੇ ਹਸਪਤਾਲ।
ਠੀਕ ਹੈ ਜੀ।
ਕਿਹੜੇ ਬੰਦੇ ਦਾਖਲ ਹੈ, ਕਿਹੜੇ ਕੀ
ਠੀਕ ਹੈ ਸਰ।